ਕੁਝ ਘੰਟੇ ਰਹਿ ਗਏ ਆ ਜੀ ਜਿਹੜਾ ਚੋਣ ਪ੍ਰਚਾਰ ਬੰਦ ਹੋਣ 'ਚ ਔਰ ਜਿਹੜੀ ਇੱਕ ਤਰੀਕ ਨੂੰ ਵੋਟਾਂ ਪੈਣ ਜਾ ਰਹੀਆਂ, ਔਰ DC ਸਾਹਿਬ ਨੂੰ ਪੁੱਛਦੇ ਹਾਂ। ਸੋ ਸਰ, ਪਹਿਲਾਂ ਤਾਂ ਡੇਲੀ ਪੋਸਟ ਪੰਜਾਬੀ ਤੁਹਾਡਾ ਸਵਾਗਤ ਹੈ, ਸਤਿ ਸ਼੍ਰੀ ਅਕਾਲ ਜੀ।
ਸਤਿ ਸ਼੍ਰੀ ਅਕਾਲ ਜੀ, ਬਹੁਤ ਬਹੁਤ ਧੰਨਵਾਦ।
ਸਰ, ਕਿਵੇਂ ਚੱਲ ਰਿਹਾ ਜੀ ਪੂਰਾ ਗਹਿਮਾ ਗਹਿਮੀ ਜੀ?
ਆ ਕਾਫੀ ਇਸ ਵੇਲੇ ਕੰਮ ਚੱਲ ਰਿਹਾ ਹੈਗਾ, ਤੁਸੀਂ ਦੇਖ ਹੀ ਰਹੇ ਹੋ, ਅਸੀਂ ਸਵੇਰ ਤੋਂ ਲਗਾਤਾਰ ਮੀਟਿੰਗਾਂ ਦਾ ਦੌਰ ਚੱਲ ਰਿਹਾ ਹੈਗਾ। ਸਾਡੀ ਸੀਈਓ ਪੰਜਾਬ ਸਾਹਿਬ ਨਾਲ ਵੀ ਮੀਟਿੰਗ ਹੋਈ ਸੀ, ਵੀਸੀ ਹੋਈ ਸੀਗੀ। ਸੋ ਉਹਦੇ ਮੁਤਾਬਿਕ ਜਿਹੜੀਆਂ ਸਾਰੀਆਂ ਇਲੈਕਸ਼ਨ ਦੀਆਂ ਤਿਆਰੀਆਂ, ਉਸ ਦਾ ਜਾਇਜ਼ਾ ਲਿੱਤਾ ਗਿਆ। ਖਾਸ ਕਰਕੇ ਜਿਹੜੇ ਪੋਲਿੰਗ ਬੂਥ ਹੈ, ਕੱਲ੍ਹ ਤੋਂ ਸਾਡੀਆਂ ਟੀਮਾਂ ਪੋਲਿੰਗ ਬੂਥਾਂ ਤੇ ਜਾਣੀਆਂ ਸ਼ੁਰੂ ਹੋ ਜਾਣਗੀਆਂ। ਅੱਜ ਜਿਹੜੀ ਲਾਸਟ ਰੈਂਡਮਾਈਜੇਸ਼ਨ ਆਪਾਂ ਕਰਦੇ ਹਾਂ, ਉਹ ਮੁਲਾਜ਼ਮਾਂ ਦੀ ਰੈਂਡਮਾਈਜੇਸ਼ਨ ਕੀਤੀ ਜਾਊਗੀ। ਉਸ ਤੋਂ ਬਾਅਦ ਸਾਰੀਆਂ ਟੀਮਾਂ ਨੂੰ ਅਸੀਂ ਕੱਲ੍ਹ ਪੋਲਿੰਗ ਬੂਥਾਂ ਵੱਲ ਤੋਰ ਦੇਵਾਂਗੇ। ਸੋ ਪੋਲਿੰਗ ਬੂਥਾਂ ਦੀ ਜਿੰਨੀਆਂ ਵੀ ਤਿਆਰੀਆਂ, ਉਸ ਦਾ ਅੱਜ ਲਾਸਟ ਜਾਇਜ਼ਾ ਲਿੱਤਾ ਗਿਆ। ਸਵੇਰੇ ਅਸੀਂ ਸਾਰੇ ਏਆਰਓ ਸਾਹਿਬਾਨ ਦੇ ਨਾਲ ਮੀਟਿੰਗ ਕੀਤੀ ਗਈ। ਇਸ ਦੇ ਨਾਲ ਹੀ ਜਿਹੜਾ ਲਾਅ ਐਂਡ ਆਰਡਰ ਨੂੰ ਲੈ ਕੇ ਜਿਹੜਾ ਖਾਸ ਕਰ ਧਿਆਨ ਰੱਖਦੇ ਹੋਏ ਅਸੀਂ ਸੈਂਟਰਲ ਫੋਰਸਿਸ ਦੇ ਜਿੰਨੇ ਵੀ ਕਮਾਂਡਿੰਗ ਆਫੀਸਰ ਸੀਗੇ ਜਾਂ ਏਸੀਓ ਸੀਗੇ, ਉਹਨਾਂ ਦੇ ਨਾਲ ਬੈਠ ਕੇ ਅਸੀਂ ਸਵੇਰੇ ਮੀਟਿੰਗ ਕੀਤੀ ਹੈ, ਮੈਂ ਤੇ ਦੋਨੋਂ ਐਸਐਸਪੀ ਸਾਹਿਬਾਨ ਨੇ। ਤੇ ਉਹਨਾਂ ਨਾਲ ਜਿਹੜੀਆਂ ਸਾਰੀਆਂ ਚਰਚਾਵਾਂ ਸੀਗੀਆਂ, ਜਿਹੜੀਆਂ ਸਾਰੀਆਂ ਲਾਅ ਐਂਡ ਆਰਡਰ ਨੂੰ ਕੀ ਕੀ ਕਰਨਾ ਹੈਗਾ, ਮੁਲਾਜ਼ਮਾਂ ਵੱਲੋਂ ਕੀ ਕੀ ਕੰਮ ਕੀਤੇ ਜਾ ਸਕਦੇ, ਕੀ ਕੀ ਕੰਮ ਨਹੀਂ ਕਰਨੇ, ਡੂਜ਼ ਐਂਡ ਡੋਂਟਸ, ਉਹ ਸ਼ੇਅਰ ਕੀਤੇ ਗਏ ਉਹਨਾਂ ਦੇ ਨਾਲ, ਤਾਂ ਕਿ ਜਿਹੜਾ ਇਲੈਕਸ਼ਨ ਹੈ ਬੜੀ ਵਧੀਆ ਤਰੀਕੇ ਨਾਲ, ਬੜੀ ਵਧੀਆ ਮਾਹੌਲ 'ਚ ਕਰਾਇਆ ਜਾ ਸਕੇ।
ਸਰ, ਇੱਕ ਅੱਜ ਮੁਹਿੰਮ ਚਲਾਈ ਹੈ ਯੂਥ ਚੱਲੇ ਬੂਥ, ਔਰ ਮੈਂ ਪਹਿਲੇ ਦਿਨ ਤੋਂ ਦੇਖ ਰਿਹਾ ਜੀ, ਇੱਕ ਸਲੋਗਨ ਤੁਸੀਂ ਦਿੱਤਾ ਸੀਗਾ ਵੀ ਅਬ ਕੀ ਬਾਰ ਸੱਤਰ ਪਾਰ, ਤੇ ਤੁਸੀਂ ਉਹਦੇ ਤੇ ਪ੍ਰਾਈਜ਼ ਤੱਕ ਰੱਖਤੇ ਵੀ ਲੋਕਾਂ ਨੂੰ ਅਵੇਅਰਨੈਸ ਮਿਲੇ ਇੱਕ ਜਸਟ ਫੋਰ ਵੀ ਉਹ ਬੂਥ ਤੱਕ ਆਉਣ, ਕਿਉਂਕਿ ਸਾਡੀ ਹੁੰਦੀ ਗਰਮੀ ਆ, ਛੱਡੋ ਕੌਣ ਜਾਊਗਾ। ਉਹਦੇ ਬਾਰੇ ਦੱਸੋ ਸਰ।
ਜਿੱਦਾਂ ਕਿ ਤੁਹਾਨੂੰ ਪਤਾ ਹੀ ਹੈ ਕਿ ਅਸੀਂ ਡੈਮੋਕ੍ਰੇਸੀ ਨੂੰ ਹੋਰ ਤਾਕਤਵਰ ਬਣਾਉਣ ਵਾਸਤੇ ਅਸੀਂ ਚਾਹੁੰਦੇ ਹਾਂ ਕਿ ਜ਼ਿਆਦਾ ਤੋਂ ਜ਼ਿਆਦਾ ਲੋਕ ਆਉਣ, ਵੋਟ ਜ਼ਰੂਰ ਕਰਨ, ਕਿਉਂਕਿ ਗਰਮੀ ਦਾ ਮੌਸਮ ਕਾਫੀ ਜ਼ਿਆਦਾ ਹੈਗਾ। ਸੋ ਇਸ ਦੇ ਵਾਸਤੇ ਅਸੀਂ ਉਪਰਾਲੇ ਆ ਕੀਤੇ ਸੀਗੇ ਕਿ ਜਿਹੜੇ ਵੀ ਪੋਲਿੰਗ ਬੂਥ ਹੈ, ਉੱਥੇ ਸਾਰਿਆਂ 'ਚ ਅਸੀਂ ਛਬੀਲ ਲਗਾਵਾਂਗੇ। ਇਸ ਦੇ ਇਲਾਵਾ ਉੱਥੇ ਕੂਲਰ ਐਂਡ ਪੱਖੇ ਵੀ ਲਾਵਾਂਗੇ। ਜਿਹੜੇ ਲੋਕ, ਜਿਹੜੇ ਵੋਟਰਸ ਆਉਣਗੇ VOTING ਕਰਨ ਵਾਸਤੇ, ਲਾਈਨਾਂ 'ਚ ਖੜ੍ਹੇ ਹੋਣਗੇ, ਉਹਨਾਂ ਵਾਸਤੇ ਵੀ ਪੱਖੇ ਹੋਣਗੇ, ਕੁਰਸੀਆਂ ਐਂਡ ਸ਼ੇਡ ਦਾ ਵੀ ਆਪਾਂ ਪ੍ਰਬੰਧ ਕਰ ਰਹੇ ਹਾਂ। ਇਸ ਦੇ ਨਾਲ ਹੀ ਜਿਹੜੇ ਬੀਐਲਓਸ ਆਪਣੇ ਏਰੀਆ 'ਚ ਸੱਤਰ ਪਰਸੈਂਟ ਤੋਂ ਜ਼ਿਆਦਾ VOTING ਕਰਾਉਣਗੇ, ਉਹਨਾਂ ਨੂੰ ਆਲਰੇਡੀ ਇਨਾਮ ਘੋਸ਼ਿਤ ਕਰ ਦਿੱਤਾ ਗਿਆ ਹੈ ਕਿ ਉਹਨਾਂ ਨੂੰ ਪੰਜ ਹਜ਼ਾਰ ਰੁਪਏ ਦਾ ਇਨਾਮ ਮਿਲੇਗਾ। ਤੋ ਇਹ ਫੋਕਸ ਇਹੀ ਹੈਗਾ ਕਿ ਜ਼ਿਆਦਾ ਤੋਂ ਜ਼ਿਆਦਾ ਵੋਟਰਸ ਨੂੰ ਆਪਾਂ ਪੋਲਿੰਗ ਬੂਥਾਂ ਵੱਲ ਲੈ ਕੇ ਆਈਏ। ਜਿੰਨਾ ਯੂਥ ਸਾਡੀ ਡੈਮੋਕ੍ਰੇਸੀ ਦੀ ਮੇਨ ਜਿਹੜੀ ਮੇਨ ਪ੍ਰੋਸੈਸ ਹੈ ਇਲੈਕਸ਼ਨ ਦੀ, ਇਹ 'ਚ ਆ ਕੇ ਆਪਣੀ ਭਾਗੀਦਾਰੀ ਕਰਦਾ, ਓਨਾ ਅਸੀਂ ਆਪਣੇ ਦੇਸ਼ ਨੂੰ ਤਾਕਤਵਰ ਬਣਾਉਂਦੇ ਹਾਂ। ਓਨਾ ਸਾਡੇ ਯੂਥ ਨੂੰ ਇਸ ਚੀਜ਼ਾਂ ਦੇ ਬਾਰੇ, ਪ੍ਰੋਸੈਸ ਦੇ ਬਾਰੇ ਪਤਾ ਲੱਗਦਾ ਹੈਗਾ ਕਿ ਕਿਸ ਤਰੀਕੇ ਨਾਲ ਅਸੀਂ ਆਪਣੇ ਨੁਮਾਇੰਦੇ ਚੁਣਦੇ ਹਾਂ, ਉਹ ਬਾਅਦ 'ਚ ਸਾਡੇ ਵਾਸਤੇ ਜਿਹੜੀ ਸਾਡੀ ਜ਼ਿੰਦਗੀ ਦੇ ਰੋਜ਼ਮੱਰਾ ਦੀ ਲਾਈਫ ਦੇ ਨਾਲ ਜੁੜੀਆਂ ਚੀਜ਼ਾਂ ਨੂੰ ਉਹ ਪਾਲਿਸੀ 'ਚ ਕਨਵਰਟ ਕਰਦੇ ਆ।
ਜੇ ਸਰ ਪੋਲਿੰਗ ਬੂਥਾਂ ਦੀ ਗੱਲ ਕੀਤੀ ਜਾਵੇ, ਕਿੰਨੇ ਪੋਲਿੰਗ ਬੂਥ ਆ ਜੀ ਔਰ ਕਿੰਨੇ ਵਜੇ ਤੱਕ ਸਟਾਰਟ ਹੋ ਕੇ VOTING ਕਿੰਨੇ ਵਜੇ ਤੱਕ ਪਏਗੀ ਔਰ ਜਿਹੜੀ ਮਸ਼ੀਨਾਂ ਜਮ੍ਹਾਂ ਕਰਾਉਣ ਦਾ ਟਾਈਮ?
ਸਾਡੀ ਜਿਹੜੀ ਪੋਲਿੰਗ ਹੈਗੀ ਹੈ ਪਰਸੋਂ ਸਵੇਰੇ ਸੱਤ ਵਜੇ ਸਟਾਰਟ ਹੋਏਗੀ ਐਂਡ ਸ਼ਾਮੀ ਛੇ ਵਜੇ ਤੱਕ ਚੱਲੇਗੀ। ਛੇ ਵਜੇ ਜਿਹੜਾ ਟਾਈਮ ਹੁੰਦਾ, ਉਸ ਵੇਲੇ ਜਦੋਂ ਇਹਨੂੰ ਆਪਾਂ ਪੋਲ ਕਲੋਜ਼ ਡੇ ਕਹਿੰਦੇ ਆ, ਟਾਈਮ ਕਹਿੰਦੇ ਆ, ਉਸ ਵੇਲੇ ਜਿਹੜਾ ਬਾਹਰਲਾ ਗੇਟ ਹੁੰਦਾ ਉਹਨੂੰ ਬੰਦ ਕਰ ਦਿੱਤਾ ਜਾਂਦਾ। ਜਿਹੜੇ ਵੋਟਰਸ ਆਉਂਦੇ ਹੈਗੇ, ਉਹਨਾਂ ਸਾਰਿਆਂ ਤੋਂ ਵੋਟ ਆਪਾਂ ਕਰਾ ਸਕਦੇ ਹੈਗੇ। ਉਹ ਜਿੰਨੇ ਵੋਟਰਸ ਛੇ ਵਜੇ ਤੱਕ ਲਾਈਨ 'ਚ ਹੁੰਦੇ, ਉਹਨਾਂ ਨੂੰ ਸਾਰਿਆਂ ਤੋਂ ਆਪਾਂ VOTING ਕਰਾਉਂਦੇ ਹਾਂ। ਇਮੀਡੀਏਟਲੀ ਕੱਲ੍ਹ ਸਵੇਰੇ ਸਭ ਤੋਂ ਪਹਿਲੇ ਆਪਣਾ ਸਭ ਤੋਂ ਇੰਪੋਰਟੈਂਟ ਟਾਸਕ ਹੁੰਦਾ ਕਿ ਹਰ ਜਿਹੜਾ ਪੋਲਿੰਗ ਬੂਥ ਹੈ ਉਹਨੂੰ ਸੈਟਅਪ ਕਰਨਾ ਐਂਡ ਉੱਥੇ ਮੌਕ ਪੋਲ ਕਰਾਉਣੀ। ਮੌਕ ਪੋਲ 'ਚ ਜਿਹੜੇ ਹੁੰਦੇ ਇਲੈਕਸ਼ਨ ਏਜੰਟ ਹੁੰਦੇ ਪਾਰਟੀਆਂ ਦੇ, ਉਹ ਅਸੀਂ ਹਰ ਵਾਰੀ ਇਹਨਾਂ ਨੂੰ ਬਾਰ-ਬਾਰ ਬੇਨਤੀ ਕਰਦੇ ਹਾਂ ਕਿ ਉਹ ਜ਼ਰੂਰ ਉੱਥੇ ਲੈ ਕੇ ਆਉਣ, ਉੱਥੇ ਆਪਣੇ ਪੋਲਿੰਗ ਏਜੰਟ ਜ਼ਰੂਰ ਬਿਠਾਉਣ, ਕਿਉਂਕਿ ਉਹਨਾਂ ਦੇ ਸਾਹਮਣੇ ਜਿਹੜੀ ਮਸ਼ੀਨ ਦੀ ਗੁਣਵੱਤਾ ਹੈ ਉਹ ਚੈੱਕ ਹੁੰਦੀ ਹੈਗੀ ਹੈ। ਉਹਦੇ ਇਕੱਲੇ ਇਕੱਲੇ ਚੀਜ਼ਾਂ ਆਪਾਂ ਵੋਟ ਪਾ ਕੇ ਦਿਖਾਉਂਦੇ ਹਾਂ, ਫਿਰ ਉਹ ਸਾਰੀ VOTING clear ਕੀਤੀ ਜਾਂਦੀ ਉਹਨਾਂ ਦੇ ਸਾਹਮਣੇ, ਜ਼ੀਰੋ ਬਟਨ ਟੋਟਲ ਉਹਨਾਂ ਨੂੰ ਦਿਖਾ ਕੇ ਫਿਰ ਉੱਥੇ ਪੋਲਿੰਗ ਪ੍ਰੋਸੈਸ ਸਟਾਰਟ ਹੁੰਦੀ ਹੈ। ਸੋ ਜਿਹੜੀਆਂ ਸਾਰੀਆਂ ਪ੍ਰੋਸੈਸਿਸ ਹੈ, ਉਹ ਜਿੰਨੇ ਏਜੰਟ ਆਉਣਗੇ ਉਹਨਾਂ ਸਾਨੂੰ ਵੀ ਚੰਗਾ ਲੱਗਦਾ ਕਿ ਸਾਡੀ ਜਿਹੜੀ ਚੀਜ਼ ਹੈ ਉਹ ਆ ਟਰਾਂਸਪੇਰੈਂਟ ਤਰੀਕੇ ਨਾਲ ਹਰ ਕਿਸੇ ਲੈਵਲ 'ਤੇ, ਹਰ ਲੈਵਲ 'ਤੇ ਪਹੁੰਚ ਰਹੀ ਹੈ। ਸੋ ਸੱਤ ਵਜੇ ਪੋਲਿੰਗ ਸਟਾਰਟ ਹੋਏਗੀ, ਛੇ ਵਜੇ ਤੱਕ ਚੱਲੇਗੀ ਅਤੇ ਜਿਹੜੇ ਲਾਸਟ 'ਤੇ ਰਹਿ ਜਾਣਗੇ ਉਹਨਾਂ ਨੂੰ ਜਦੋਂ ਤੱਕ ਉਹ ਰਹਿੰਦੇ ਹੈ ਉਦੋਂ ਤੱਕ ਉਹਨਾਂ ਦੀ VOTING ਕਰਾਈ ਜਾਏਗੀ। ਬਾਹਰਲਾ ਗੇਟ ਛੇ ਵਜੇ ਬੰਦ ਹੋ ਜਾਏਗਾ।
ਸੋ ਇੱਕ ਸਰ ਇਹ ਵੀ ਹੈ ਜੀ, ਕਈ ਵਾਰੀ ਪ੍ਰੋਬਲਮ ਆ ਜਾਂਦੀ ਆ ਵੀ ਮਸ਼ੀਨ ਕਈ ਵਾਰੀ ਕੰਪਿਊਟਰਾਈਜ਼ ਚੀਜ਼ਾਂ ਨੇ ਖਰਾਬ ਹੋ ਜਾਂਦੀਆਂ ਜੀ ਜ਼ਿਆਦਾ ਗਰਮੀ ਦੇ ਕਾਰਨ ਵੀ, ਤੇ ਉਹਦੇ 'ਚ ਐਕਸਟਰਾ ਮਸ਼ੀਨਾਂ ਦਾ ਵੀ ਪ੍ਰਬੰਧ ਹੁੰਦਾ ਵੀ ਰਾਈਟ ਵੇ ਰਿਪਲੇਸ ਕਰ ਸਕੀਏ, ਜਾਂ ਉਹਦੇ 'ਚ ਕੀ ਜਿਹੜੇ ਹੈਗਾ?
ਦੇਖੋ, ਇਲੈਕਸ਼ਨ ਕਮਿਸ਼ਨ ਦੀ ਬੜੀ ਸਖਤ ਹਦਾਇਤਾਂ ਇੱਥੇ ਹੈਗੀਆਂ ਕਿ ਜਿੰਨੀਆਂ ਵੀ ਮਸ਼ੀਨਾਂ ਸਾਡੀਆਂ ਮੂਵ ਹੋਣਗੀਆਂ, ਉਹ ਸਟਰੋਂਗ ਰੂਮ ਤੋਂ ਪੋਲਿੰਗ ਸਟੇਸ਼ਨ, ਪੋਲਿੰਗ ਸਟੇਸ਼ਨ ਤੋਂ ਵਾਪਸ strong room and strong room ਤੋਂ ਜੇ ਆਪਾਂ ਕਾਊਂਟਿੰਗ ਸੈਂਟਰ 'ਤੇ ਵੀ ਲੈ ਕੇ ਜਾਣੀ ਹੈ, ਉਹ ਹਰ ਜਗ੍ਹਾ ਉਹਨੂੰ ਜੀ ਪੀ ਐਸ ਵਹੀਕਲ ਦੇ ਨਾਲ ਹੀ ਉਹਨੂੰ ਮੂਵ ਕੀਤਾ ਜਾਏਗਾ। ਉਸ ਵਹੀਕਲ 'ਤੇ ਜੀ ਪੀ ਐਸ ਲੱਗਿਆ ਹੁੰਦਾ, ਜਿਸ ਦੀ ਫੁੱਲ ਇਨਫੋਰਮੇਸ਼ਨ ਮੇਰੇ ਕੋਲ, ਸੀ ਓ ਪੰਜਾਬ ਸਾਹਿਬ ਕੋਲ ਅਤੇ ਇਲੈਕਸ਼ਨ ਕਮਿਸ਼ਨ ਆਫ ਇੰਡੀਆ ਕੋਲ ਹੁੰਦੀ ਹੈ। ਉਹਦੀ ਟਰੈਕਿੰਗ ਕੀਤੀ ਜਾਂਦੀ ਹੈ ਬਕਾਇਦਾ ਕਿ ਹਰ ਵਹੀਕਲ ਉਸ ਮੌਕੇ 'ਤੇ ਆ ਰਿਹਾ। ਉਸ ਦੇ ਨਾਲ ਜਿਹੜੀ ਸੈਂਟਰ ਦੀ ਫੋਰਸਿਸ ਆ, ਉਹ ਨਾਲ ਬਕਾਇਦਾ ਮੂਵ ਕਰਦੀਆਂ ਹੈਗੀਆਂ। ਜੇਕਰ ਕੋਈ ਮਸ਼ੀਨ ਖਰਾਬ ਹੋ ਵੀ ਜਾਂਦੀ ਹੈ, ਉਹਦੇ ਵਾਸਤੇ ਸਾਡੇ ਸੈਕਟਰ ਜਿਹੜੇ ਆਫਿਸਰ ਹੈਗੇ ਆ, ਸਰਕਾਰੀ ਮੁਲਾਜ਼ਮ ਹੈਗੇ, ਉਹਨਾਂ ਨੂੰ ਬਕਾਇਦਾ ਇਸ ਦੀ ਟ੍ਰੇਨਿੰਗ ਦਿੱਤੀ ਗਈ ਹੈ। ਇਲੈਕਸ਼ਨ ਕਮਿਸ਼ਨ ਵੱਲੋਂ ਉਹਨਾਂ ਦਾ ਟੈਸਟ ਵੀ ਲਿੱਤਾ ਗਿਆ ਅਤੇ ਉਹ ਸਾਰੇ ਜਿਹੜੇ ਸੈਕਟਰ ਆਫਿਸਰ ਹੈ ਉਹ ਜਿਹੜੀ ਮਸ਼ੀਨਾਂ ਨੂੰ ਮੂਵ ਕਰਨਗੇ ਅਤੇ ਜੇ ਕੋਈ ਕਿਤੇ ਮਸ਼ੀਨ ਖਰਾਬ ਹੁੰਦੀ ਹੈ, ਅਸੀਂ ਦਸ ਤੋਂ ਪੰਦਰਾਂ ਮਿੰਟ ਕੋਸ਼ਿਸ਼ ਕਰਦੇ ਹਾਂ ਉਸ ਦੇ ਅੰਦਰ ਅੰਦਰ ਨੂੰ ਆਪਾਂ ਇਮੀਡੀਏਟਲੀ ਰਿਪਲੇਸ ਕਰਕੇ ਉਸ ਦੀ ਗੁਣਵੱਤਾ ਦੁਬਾਰਾ ਟੈਸਟ ਕੀਤੀ ਜਾਂਦੀ ਜਦੋਂ ਵੀ ਨਵੀਂ ਮਸ਼ੀਨ ਲਿੱਤੀ ਜਾਂਦੀ ਹੈ ਅਤੇ ਉਸ ਤੋਂ ਬਾਅਦ ਉਸ 'ਤੇ ਪੋਲਿੰਗ ਕਰਾਈ ਜਾਂਦੀ ਹੈ।
ਇੱਕ ਸਰ ਇਸ ਵਾਰ ਮੇਰੇ ਖਿਆਲ ਪਹਿਲੀ ਵਾਰੀ ਸ਼ਾਇਦ ਇਹ ਹੋਇਆ, ਘਰਾਂ ਦੇ ਵਿੱਚ ਜਿਹੜੇ ਸੀਨੀਅਰ ਸਿਟੀਜ਼ਨ ਨੇ ਉਹਨਾਂ ਲਈ VOTING ਦਾ ਪ੍ਰਬੰਧ ਕੀਤਾ ਗਿਆ, ਉਹ ਸਰ ਮੁਕੰਮਲ ਹੋ ਚੁੱਕਿਆ ਜੀ?
ਹਾਂਜੀ, ਉਹ ਆਲਰੇਡੀ ਪ੍ਰੋਸੈਸ ਮੁਕੰਮਲ ਕਰ ਦਿੱਤਾ ਹੈਗਾ। ਸਾਡੇ ਕੋਲ ਮੋਰ ਦੈਨ ਜਿਹੜੀ ਸਾਡੀ ਐਕਸਪੈਕਟਿਡ ਸੀਗੀ ਉਸ ਤੋਂ ਜ਼ਿਆਦਾ VOTING ਹੋ ਗਈ ਹੈਗੀ ਹੈ। ਪਚਾਸੀ ਪਲੱਸ ਜਿਹੜੇ ਸਾਡੇ ਬਜ਼ੁਰਗ ਸੀਗੇ, ਜਿਹੜੇ ਕੋਈ ਹਸਪਤਾਲ 'ਚ ਜਾਂ ਬੈੱਡ ਰਿਡਨ ਕਹੀਏ ਆਪਾਂ, ਉਹਨਾਂ ਸਾਰਿਆਂ ਕੋਲ ਆਪਾਂ ਘਰ ਘਰ ਜਾ ਕੇ VOTING ਕਰਾਈ ਹੈਗੀ ਹੈ। ਜਿਹੜੇ ਫਿਜ਼ੀਕਲੀ ਡਿਸੇਬਲਡ ਸੀਗੇ, ਉਹਨਾਂ ਸਾਰਿਆਂ ਨੂੰ ਵੀ ਅਸੀਂ ਘਰ ਘਰ ਜਾ ਕੇ VOTING ਕਰਾਈ ਹੈਗੀ ਹੈ। ਹੁਣ ਉਹ ਪ੍ਰਕਿਰਿਆ ਪੂਰੀ ਤਰ੍ਹਾਂ ਮੁਕੰਮਲ ਹੋ ਚੁੱਕੀ ਹੈਗੀ ਹੈ। ਇਸ ਵਾਰੀ ਇੱਕ ਹੋਰ ਇੰਪੋਰਟੈਂਟ ਚੀਜ਼ ਹੈ ਕਿ ਜਿਹੜੇ ਇਲੈਕਸ਼ਨ ਡਿਊਟੀ ਤੇ ਸਟਾਫ ਹੈਗਾ, ਉਹਨਾਂ ਨੂੰ ਇਲੈਕਸ਼ਨ ਡਿਊਟੀ ਸਰਟੀਫਿਕੇਟ ਦੇ ਥਰੂ ਜਾਂ ਪੋਸਟਲ ਬੈਲਟ ਦੇ ਥਰੂ ਵੀ ਆਪਾਂ VOTING ਕਰਾ ਰਹੇ ਹਾਂ। ਸੋ ਉਹਦੇ ਉੱਤੇ ਵੀ ਫੋਕਸ ਹੈ ਕਿ ਕੋਈ ਵੀ ਵੋਟਰ ਵੋਟ ਕਰਨ ਤੋਂ ਵਾਂਝਾ ਨਾ ਰਹਿ ਜਾਏ।
ਔਰ ਜਿਹੜੇ ਡਿਸੇਬਲ ਪਰਸਨ ਹੁੰਦੇ ਆ ਜੀ, ਕਿਉਂਕਿ ਕਈ ਵਾਰੀ ਸ਼ਿਕਾਇਤ ਹੁੰਦੀ ਆ, ਵੀਲ ਚੇਅਰ ਤੇ ਆਉਂਦੇ ਜ਼ਰੂਰ ਆ ਪਰ ਰੈਂਪ ਨਹੀਂ ਬਣੇ ਹੁੰਦੇ ਜੀ, ਜਾਂ ਜਿਹੜੇ ਬਲਾਈਂਡ ਹੁੰਦੇ ਨੇ, ਮਤਲਬ ਉੱਦਾਂ ਦੀਆਂ, ਇਹਨਾਂ ਦੇ ਲਈ ਕੀ ਅ, ਪ੍ਰਬੰਧ ਨੇ?
ਦੇਖੋ, ਹਰ ਪੋਲਿੰਗ ਬੂਥ ਤੇ ਅਸੀਂ ਕੋਸ਼ਿਸ਼ ਇਹੀ ਕੀਤੀ ਹੈ ਨਾ, ਡਬਲ ਚੈੱਕ ਵੀ ਕਰਾਇਆ ਕਿ ਰੈਂਪ ਵਗੈਰਾ, ਜਿਹੜੀ ਬੇਸਿਕ ਮੁੱਢਲੀਆਂ ਸਹੂਲਤਾਂ ਹੁੰਦੀਆਂ, ਉਹ ਸਾਰੀਆਂ ਉੱਥੇ ਐਨਸ਼ੋਰ ਕੀਤੀਆਂ ਜਾਣ। ਇਸ ਤੋਂ ਇਲਾਵਾ ਜਿਹੜੀ ਮੇਨ ਚੀਜ਼ ਹੈਗੀ ਹੈ ਕਿ ਜੇਕਰ ਕੋਈ ਆ ਜਾਂਦੇ ਇੱਦਾਂ ਦੇ ਵੋਟਰ, ਉਹਨਾਂ ਨੂੰ ਅਸੀਂ ਪਹਿਲੇ ਵੀ ਬੇਨਤੀ ਕੀਤੀ ਸੀ ਕਿ ਸਕਸ਼ਮ ਐਪ ਦੇ ਥਰੂ ਤੁਸੀਂ ਆਪਣੀਆਂ ਜਿਹੜੀਆਂ ਕੋਈ ਰਿਕੁਆਇਰਮੈਂਟ ਹੈ ਤੁਸੀਂ ਪਾ ਸਕਦੇ ਹੋ। ਜੇਕਰ ਉਹਨਾਂ ਨੇ ਨਹੀਂ ਵੀ ਪਾਈਆਂ ਤੇ ਤਾਂ ਵੀ ਸਾਡਾ ਉੱਥੇ ਇੱਕ ਵਲੰਟੀਅਰ ਹੋਏਗਾ, ਉਹਦੇ ਕੋਲ ਵੀਲ ਚੇਅਰ ਹੋਏਗੀ, ਜਿਹੜੇ ਵਲੰਟੀਅਰ ਦਾ ਸਿਰਫ ਇਹੀ ਕੰਮ ਹੋਏਗਾ ਕਿ ਜੇਕਰ ਕੋਈ ਬਜ਼ੁਰਗ ਆ ਜਾਂਦੇ ਹੈ, ਉਹਨਾਂ ਨੂੰ ਚੱਲਣ ਫਿਰਨ 'ਚ ਕੋਈ ਪ੍ਰੋਬਲਮ ਹੈ, ਤਾਂ ਉਹਨਾਂ ਨੂੰ ਵੀਲ ਚੇਅਰ 'ਚ ਬਿਠਾ ਕੇ ਪੋਲਿੰਗ ਬੂਥ ਤੱਕ ਲੈ ਕੇ ਜਾਇਆ ਜਾਵੇ, ਉਹਨਾਂ ਕੋਲ ਵੋਟ ਪਵਾ ਕੇ ਉਹਨਾਂ ਨੂੰ ਜਲਦੀ ਫ੍ਰੀ ਕੀਤਾ ਜਾਵੇ। ਉਹਨਾਂ ਵਾਸਤੇ ਸਪੈਸ਼ਲ ਲਾਈਨਸ ਵੀ ਬਣਾਈਆਂ ਜਾਂਦੀ ਹੈ ਤਾਂ ਕਿ ਉਹਨਾਂ ਨੂੰ ਲਾਈਨ 'ਚ ਨਾ ਖੜਨਾ ਪਵੇ।
ਅ, ਅਖੀਰਲਾ ਸਵਾਲ ਆ ਸਰ ਵੀ ਜਿਹੜਾ ਜਦੋਂ ਵੋਟਰ ਆਉਂਦਾ, ਕਈ ਵਾਰੀ ਡਰ ਜਾਂਦਾ ਵੀ ਮੈਂ ਨਹੀਂ ਜਾਣਾ, ਕੋਈ ਅਣਸੁਖਾਵੀਂ ਘਟਨਾ ਜਾਂ ਕੋਈ ਅ, ਕੋਈ ਚੀਜ਼ ਨਹੀਂ ਉਹਨੂੰ ਮਿਲਦੀ, ਵਾਹੀਕਲ ਵਗੈਰਾ ਨਹੀਂ ਮਿਲਦਾ, ਅਗਲਾ ਕਹਿੰਦਾ ਮੇਰੇ ਘਰੇ ਤਾਂ ਕੁਛ ਹੈ ਨਹੀਂ, ਮੈਂ ਤਾਂ ਤੁਰ ਕੇ ਜਾ ਨਹੀਂ ਸਕਦਾ। ਉਹਨਾਂ ਲਈ ਵੀ ਕੋਈ ਖਾਸ ਪ੍ਰਬੰਧ ਹੈ ਜੀ?
ਅ, ਦੇਖੋ, ਇਹ ਸਾਡੀ ਵੋਟ ਕਰਨੀ ਸਾਡੀ ਸਾਰਿਆਂ ਦੀ ਜ਼ਿੰਮੇਵਾਰੀ ਹੈ। ਸੋ ਮੈਂ ਆਸ ਕਰਦਾ ਕਿ ਸਾਰੇ ਵੋਟਰ ਅ, ਆ ਕੇ ਵੋਟ ਕਰਨਗੇ, ਕਿਉਂਕਿ ਅ, ਭਾਰਤ ਨੂੰ ਆਜ਼ਾਦੀ ਬੜੀ ਕੁਰਬਾਨੀਆਂ ਨਾਲ ਮਿਲੀ ਹੈ। ਜੇਕਰ ਆਪਾਂ ਥੋੜ੍ਹਾ ਜਿਹਾ ਸੌ ਦੋ ਸੌ ਮੀਟਰ, ਪੰਜ ਸੌ ਮੀਟਰ ਚੱਲ ਕੇ ਵੋਟ ਪੋਲਿੰਗ ਸਟੇਸ਼ਨ ਤੱਕ ਪਹੁੰਚ ਜਾਈਏ ਤੇ ਅਸੀਂ ਇੱਕ ਆਪਣੀ ਜ਼ਿੰਮੇਵਾਰੀ ਨਿਭਾ ਰਹੇ ਹਾਂ। ਅ, ਭਾਰਤ ਤਾਂਹੀਓ ਇੰਨਾ ਸਟਰੋਂਗ ਪੂਰੀ ਦੁਨੀਆ 'ਚ ਨੇਸ਼ਨ ਬਣੇਗਾ ਜੇ ਤੁਸੀਂ ਸਾਰੇ ਆਪਣੀ ਇਸ ਡੈਮੋਕ੍ਰੈਟਿਕ ਪ੍ਰੋਸੈਸ 'ਚ ਭਾਗੀਦਾਰੀ ਕਰੋਗੇ। ਸੋ ਮੈਨੂੰ ਆਸ ਹੈ ਕਿ ਸਾਰੇ ਵੋਟਰਸ ਆ ਕੇ ਜ਼ਰੂਰ ਵੋਟ ਕਰਨਗੇ ਤੇ ਇੰਡੀਆ ਨੂੰ ਹੋਰ ਜ਼ਿਆਦਾ ਅ, ਅ, ਸੁਦ੍ਰਿੜ ਬਣਾਉਣਗੇ, ਭਾਰਤ ਨੂੰ ਹੋਰ ਜ਼ਿਆਦਾ ਸੁਦ੍ਰਿੜ ਬਣਾਉਣਗੇ, ਹੋਰ ਤਾਕਤਵਰ ਬਣਾਉਣਗੇ ਪੂਰੀ ਦੁਨੀਆ 'ਚ।
ਧੰਨਵਾਦ ਸਰ। ਸੋ ਇਹ ਸਨ DC ਗੁਰਦਾਸਪੁਰ, ਜਿਨ੍ਹਾਂ ਨੇ ਦੱਸਿਆ ਵੋਟ ਕਰਨੀ ਬਹੁਤ ਜ਼ਰੂਰੀ ਹੈ, ਚਾਹੇ ਉਹ ਨੌਜਵਾਨ ਹੋਣ, ਚਾਹੇ ਉਹ ਬਜ਼ੁਰਗ ਹੋਣ, ਹਰ ਇੱਕ ਦਾ ਫਰਜ਼ ਹੈ, ਕਿਉਂਕਿ ਸਾਨੂੰ ਇਹ ਹੱਕ ਬੜਾ ਹੀ ਮੁਸ਼ਕਲ ਨਾਲ ਮਿਲਿਆ। ਸੋ ਇੱਕ ਤਰੀਕ ਇੱਕ ਜੂਨ ਨੂੰ ਆਪਣਾ ਵੋਟ ਪਾ ਕੇ ਆਪਣੀ ਵੋਟ ਪਾਓ ਔਰ ਜਿਹੜੇ ਇਹ ਵੋਟਾਂ ਦਾ ਪੁਰਬ ਆ, ਇਹਨੂੰ ਪੂਰੇ ਉਤਸ਼ਾਹਤ ਨਾਲ ਮਨਾਓ। ਸੋ ਕੈਮਰਾਮੈਨ ਰਾਹੁਲ ਦੇ ਨਾਲ ਭੁਪਿੰਦਰ ਗਰੇਵਾਲ, ਡੇਲੀ ਪੋਸਟ ਪੰਜਾਬੀ, ਗੁਰਦਾਸਪੁਰ।